ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਖਾਲਸਾ ਪੰਥ ਸਿੱਖ ਕੌਮ ਨੂੰ ਬੇਨਤੀ ਹੈ ਕਿ ਆਉਣ ਵਾਲੀ 8 ਸਤੰਬਰ 2024 ਨੂੰ ਸਮੂਹ ਹਰਿਆਣਾ ਸਿੱਖ ਏਕਤਾ ਦਲ ਵੱਲੋਂ ਪੂਰੇ ਸਿੱਖ ਪੰਥ ਔਰ ਪੰਜਾਬੀਆਂ ਦੀ ਏਕਤਾ ਦੇ ਲਈ ਵਿਸ਼ੇਸ਼ ਕਰਨਾਲ ਵਿਖੇ ਇੱਕ ਮਹਾ ਸਮਾਗਮ ਰੱਖਿਆ ਗਿਆ ਹੈ, ਜਿਸ ਸਮਾਗਮ ਦੇ ਵਿੱਚ ਪੂਰੇ ਸਿੱਖ ਪੰਥ ਦੀਆਂ ਹਰ ਇੱਕ ਜਥੇਬੰਦੀਆਂ ਨੂੰ ਬੁਲਾਇਆ ਗਿਆ ਹੈ, ਸੱਦੇ ਪੱਤਰ ਦਿੱਤੇ ਗਏ ਨੇ। ਉੱਥੇ ਹੀ ਦਾਸ ਬਾਬਾ ਹਰਜਿੰਦਰ ਸਿੰਘ ਸਮੂਹ ਸਿੱਖ ਵਿਰਸਾ ਦਲ ਪੰਜਾਬ ਦੀ ਜਥੇਬੰਦੀ ਵੱਲੋਂ ਉਸ ਸਮਾਗਮ ਵਿੱਚ ਪਹੁੰਚਣ ਦੀ ਜਿੱਥੇ ਸੰਗਤਾਂ ਨੂੰ ਅਪੀਲ ਕਰਦਾ ਹੈ, ਉੱਥੇ ਸਾਡੀ ਪੂਰੇ ਪੰਜਾਬ ਭਰ ਦੀ ਜਥੇਬੰਦੀ ਉਸ ਸੰਮੇਲਨ ਦੇ ਵਿੱਚ ਕਰਨਾਲ ਵਿਖੇ ਪਹੁੰਚ ਰਹੀ ਹੈ। ਸੋ ਬਾਕੀ ਵੀ ਮੈਂ ਸਿੱਖ ਕੌਮ ਨੂੰ ਬੇਨਤੀ ਕਰਾਂਗਾ, ਇਸ ਮਹਾ ਸਮਾਗਮ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਿਓ, ਕਿਉਂਕਿ ਇਹਦੇ ਵਿੱਚ ਸਾਰੀ ਏਕਤਾ ਦੀ ਗੱਲ ਹੈ। ਸਾਰੇ ਵੀਰ ਭਾਈ ਭੈਣ, ਸਾਰੀ ਜਿਹੜੇ ਮਜ਼ਹਬ ਦੇ ਸਿੱਖ ਨੇ, ਸਾਰਿਆਂ ਨੇ ਇਕੱਠੇ ਹੋਣਾ ਹੈ। ਸੋ ਬੇਨਤੀ ਹੈ ਉੱਥੇ ਹੋਣ ਵਾਲੀਆਂ ਸੰਗਤਾਂ ਨੂੰ, ਹੋਣ ਵਾਲੇ ਸਮਾਗਮ ਵਿੱਚ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਆਪੋ ਆਪਣੇ ਸਾਧਨ ਲੈ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਇਹ ਸਮਾਗਮ ਤਕਰੀਬਨ 8 ਸਤੰਬਰ 2024 ਨੂੰ ਨਵੀਂ ਅਨਾਜ ਮੰਡੀ ਕਰਨਾਲ ਵਿਖੇ ਸਵੇਰੇ 9 ਤੋਂ ਦੁਪਹਿਰ 3 ਵਜੇ ਤੱਕ ਕਰਵਾਇਆ ਜਾ ਰਿਹਾ ਹੈ। ਵੱਧ ਚੜ੍ਹ ਕੇ ਸੰਗਤਾਂ ਇਸ ਸਮਾਗਮ ਵਿੱਚ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।